ਪਾਰਟੀ ਇਹ ਬਣਾਈ ਹੈ, ਇਹਦੇ ਜਿਹੜਾ ਅਸੀਂ ਇਹਦੇ ਬਾਰੇ ਅੱਜ ਜਲੰਧਰ 'ਚ ਇਹਦੀ ਸ਼ੁਰੂਆਤ ਕੀਤੀ ਆ। ਜਲੰਧਰ 'ਚ ਇਹਦੀ ਪਹਿਲੀ ਅਸੀਂ ਇਕਾਈ ਜਿਹੜੀ ਆ ਸਥਾਪਿਤ ਕੀਤੀ ਹੈ, ਜਿਹੜੀ ਅੱਗੇ ਗਾਂਹ ਗਾਂਹ ਪਿੰਡਾਂ ਤੱਕ ਲੈ ਕੇ ਜਾਊਗੀ ਜਾਂ ਸ਼ਹਿਰ 'ਚ ਵਾਰਡ ਵਾਰਡ ਤੱਕ ਪ- ਪਹੁੰਚੂਗੀ। ਉਹਦੇ ਵਾਸਤੇ ਕੁਛ ਬੰਦਿਆਂ ਨੂੰ ਸੇਵਾ ਦਿੱਤੀ ਗਈ ਹੈ ਅਤੇ ਉਹਨਾਂ ਸਾਰਿਆਂ ਦੇ ਨਾਮ ਹੀ ਸ਼ਾਇਦ ਤੁਹਾਨੂੰ ਦੇ ਦਾਂਗੇ ਅਸੀਂ ਲਿਖ ਕੇ। ਅਤੇ ਬਾਕੀ ਇਹ ਚੀਜ਼ ਹੈ ਕਿ ਇਹ ਪਾਰਟੀ ਦੀ ਲੋੜ ਕਿਉਂ ਪਈ, ਕਿਉਂਕਿ ਪੰਜਾਬ ਦੀ ਜਿਹੜੀ ਇੱਕ ਨੁਮਾਇੰਦਾ ਜਥੇਬੰਦੀ ਸੀ ਅਕਾਲੀ ਦਲ, ਉਹ ਪਿਛਲੇ ਸਮੇਂ ਤੋਂ ਆਪਣੇ ਜੋ ਜਿਹੜੇ ਸਿਧਾਂਤਾਂ ਵਾਸਤੇ, ਜਿਹੜੀ ਜ਼ਿੰਮੇਵਾਰੀ ਵਾਸਤੇ ਉਹਨੂੰ ਖੜ੍ਹਾ ਕੀਤਾ ਗਿਆ ਸੀ, ਉਹ ਤੋਂ ਪਿੱਛੇ ਹਟ ਗਿਆ। ਅਤੇ ਬਾਕੀ ਜੋ ਧਿਰਾਂ ਸਾਰੀਆਂ ਵੀ ਜਿਹੜੀਆਂ ਇੱਥੇ ਰਾਜ ਕਰਦੀਆਂ, ਕਾਂਗਰਸ ਹੋਵੇ, ਬੀ ਜੇ ਪੀ ਹੋਵੇ, ਆਮ ਆਦਮੀ ਪਾਰਟੀ, ਇਹ ਸਾਰੀਆਂ ਜਿਹੜੀਆਂ ਇਹ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ। ਇਸ ਕਰਕੇ ਪੰਜਾਬ ਨੂੰ ਹਮੇਸ਼ਾ ਇਹਨਾਂ ਨੇ ਇਹ ਪੰਜਾਬ ਨਾਲ ਧੱਕਾ ਹੀ ਕੀਤਾ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ। ਅਤੇ ਇਸ ਕਰਕੇ ਇਹ ਨਵੀਂ ਪਾਰਟੀ ਸਾਰਿਆਂ ਦੀ ਰਾਏ ਨਾਲ, ਇਹ ਸਾਰੇ ਅਸੀਂ ਪੰਜਾਬ 'ਚ ਘੁੰਮ ਕੇ ਸਾਰਿਆਂ ਦੀ ਰਾਏ ਪ- ਪੰਜਾਬ ਦੇ ਲੋਕਾਂ ਦੀ ਲੈ ਕੇ ਅਤੇ ਫਿਰ ਅਸੀਂ ਇਸ ਪਾਸੇ ਨੂੰ ਕਦਮ ਵਧਾਇਆ ਅਤੇ ਬਹੁਤ ਵੱਡਾ ਸਾਨੂੰ ਹਰੇਕ ਜਗ੍ਹਾ 'ਤੇ ਹੁੰਗਾਰਾ ਮਿਲ ਰਿਹਾ। ਅਤੇ ਅੱਜ ਅਸੀਂ ਇੱਥੇ ਕੁਛ ਖਾਲੀ ਅਹੁਦੇਦਾਰਾਂ ਨੂੰ ਹੀ ਬੁਲਾਇਆ ਸੀ ਕਿ ਜਿਨ੍ਹਾਂ ਨੂੰ ਅਸੀਂ ਸੇਵਾ ਦੇਣੀ ਹੈ, ਅਤੇ ਇਸ ਕਰਕੇ ਅਸੀਂ ਬਹੁਤ ਵੱਡਾ ਕੋਈ ਇਕੱਠ ਨਹੀਂ ਕੀਤਾ। ਅਤੇ ਇਹ ਇਹਦੇ ਵਾਸਤੇ ਹੀ ਅੱਜ ਦਾ ਜਿਹੜਾ ਸੀ ਇਹ ਸਾਡਾ ਸਾਡਾ ਜਿਹੜਾ ਹੈਗਾ ਸੀਗਾ ਪ੍ਰੋਗਰਾਮ, ਅਤੇ ਉਹ ਅਸੀਂ ਹੁਣ ਸ- ਇਹ ਟੀਮ ਨੂੰ ਅਨਾਉਂਸ ਕਰ ਦਿੱਤਾ ਅਤੇ ਹੁਣ ਉਹ ਅੱਗੇ ਅੱਗੇ ਇਸ ਇਸ ਚੀਜ਼ ਨੂੰ ਅੱਗੇ ਲੈ ਕੇ ਜਾਊਗੀ। ਅਸੀਂ ਇਹ ਜੋ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ 'ਚ ਅਸੀਂ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਕਾਲੀ ਦਲ ਵਾਰਸ ਪੰਜਾਬ ਦਾ ਆਗਾਜ਼ ਕੀਤਾ ਸੀ, ਅਤੇ ਉਹਨੂੰ ਅਸੀਂ ਅੱਗੇ ਵਧਾਉਂਦੇ ਜ਼ਿਲ੍ਹੇ ਵਾਈਜ਼ ਹਰ ਜਗ੍ਹਾ 'ਤੇ ਅੱਜ ਜਲੰਧਰ ਜ਼ਿਲ੍ਹੇ 'ਚ ਅਸੀਂ ਪਹੁੰਚੇ ਸੀ ਅਤੇ ਜਲੰਧਰ ਜ਼ਿਲ੍ਹੇ ਦੇ ਦਸ ਸੇਵਾਦਾਰਾਂ ਨੂੰ ਅਸੀਂ ਸੇਵਾ ਦਿੱਤੀ ਆ ਅਤੇ ਉਹ ਉਹਨਾਂ ਨੂੰ ਸੇਵਾ ਦੇਣ ਵਾਸਤੇ ਅਸੀਂ ਇਹ ਪ੍ਰੋਗਰਾਮ ਕੀਤਾ ਸੀ ਅਤੇ ਉਹਨਾਂ ਨੂੰ ਅੱਜ ਅਸੀਂ ਇਹ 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 ਤੋਂ ਅੱਜ ਜਲੰਧਰ ਜ਼ਿਲ੍ਹੇ ਦੀ ਸ਼ੁਰੂਆਤ ਹੋ ਗਈ ਆ ਅਤੇ ਹੁਣ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਕਿ ਜਲੰਧਰ ਜ਼ਿਲ੍ਹੇ ਨੂੰ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਕਵਰ ਕਰਨਾ ਅਤੇ ਸਾ ਇਹ ਜੋ ਪਾਰਟੀ ਦਾ ਪ੍ਰੋਗਰਾਮ ਆ, ਪਾਰਟੀ ਦੀ ਭਰਤੀ, ਉਹ ਪਿੰਡ ਪੱਧਰ ਤੱਕ ਆਪਾਂ ਸਾਰੇ ਜਣੇ ਰਲ ਮਿਲ ਕੇ ਕਰਨੀ ਹੈ।
ਬਾਬਾ ਜੀ, ਕਿੰਨੇ ਤੁਹਾਡੇ ਜਿਹੜੇ ਨੁਮਾਇੰਦੇ ਨੇ ਜਿਹੜੇ ਨੂੰ ਸਨਮਾਨਿਤ ਕੀਤਾ, ਕਿੰਨੇ ਜਾਣੇ ਨੇ?
ਇਹ ਇਹ ਦਸ ਜਣੇ ਜੀ।
ਨਾਮ ਦੱਸ ਦੋਗੇ ਇਹਨਾਂ ਦੇ?
ਨਾਮ ਅ, ਨਾਮ ਤੁਹਾਨੂੰ ਨਹੀਂ ਤੇ ਦੇ ਦਿੰਦੇ ਹਾਂ ਲਿਖ ਕੇ।
ਅੱਛਾ, ਇੱਕ ਅ, ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਸਾਥੀਆਂ ਤੋਂ ਐਨਐਸਏ ਹਟਾਉਣ ਦੀ ਜਿਹੜੀ ਗੱਲ ਕੀਤੀ ਗਈ ਹੈ, ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ ਕਿ ਇਹ ਚੋਣਾਂ ਨੂੰ ਲੈ ਕੇ ਕੋਈ ਸਟੰਟ ਹੋ ਸਕਦਾ ਹੈ ਜਾਂ ਫਿਰ ਸੱਚੀ ਦੇ ਵਿੱਚ ਹੁਣ ਪੰਜਾਬ ਸਰਕਾਰ ਤੁਹਾਡੇ ਲਈ ਸੁਹਿਰਦ ਹੈ?
ਨਹੀਂ, ਪੰਜਾਬ ਸਰਕਾਰ ਸਾਡੇ ਲਈ ਸਿਰ ਹੁੰਦੀ ਤੇ ਦੋ ਤਿੰਨ ਸਾਲ ਉਹਨਾਂ ਨੂੰ ਇਹ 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 ਬਿਨਾਂ ਕਸੂਰ ਤੋਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਐਨ ਐਸ ਏ ਲਾ ਕੇ ਨਾ ਸੁੱਟਿਆ ਜਾਂਦਾ। ਇਹ ਮੇਰਾ ਖਿਆਲ ਹੈ ਕਿ ਜੋ ਜੋ ਸੰਵਿਧਾਨ ਦੇ ਤਹਿਤ ਜੋ ਐਨ ਐਸ ਏ ਲਾਉਣੀ ਜਿਹੜੀ ਹੈ ਕਿ ਮੇਰੇ ਖਿਆਲ ਇੱਕ ਸਾਲ ਵਾਸਤੇ ਹੁੰਦੀ ਹੈ ਅਤੇ ਫਿਰ ਵੀ ਦੋ ਸਾਲ ਲਾਏ ਆ। ਹੁਣ ਤੀਸਰਾ ਤੀਸਰੀ ਮੇਰੇ ਖਿਆਲ ਅੱਗੇ ਉਹਨਾਂ ਨੂੰ ਇਹ ਜੋ ਇਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਅਤੇ ਇਸ ਕਰਕੇ ਉਹਨਾਂ ਨੇ ਮੇਰੇ ਖਿਆਲ ਹੈ ਕਿ ਇਸ ਨੂੰ ਅੱਗੇ ਨਹੀਂ ਵਧਾ ਰਹੇ। ਅਤੇ ਬਾਕੀ ਚਲੋ ਇਹ ਮੇਰਾ ਖਿਆਲ ਹੈ ਕਿ ਦੋ ਸਾਲ ਜਿਹੜੇ ਉਹਨਾਂ ਨੌਜਵਾਨਾਂ ਦੇ, ਜਿਹੜੇ ਉਹਨਾਂ ਦੇ ਸਾਥੀਆਂ ਦੇ ਜਿਹੜੇ ਬਰਬਾਦ ਹੋ ਗਏ ਆ, ਮੇਰੇ ਖਿਆਲ ਕਿ ਉਹ ਉਹਦੀ ਭਰਪਾਈ ਕੌਣ ਕਰੂਗਾ? ਇਸ ਕਰਕੇ ਮੇਰੇ ਖਿਆਲ ਹੈ ਕਿ ਕੋਈ ਇਹਨਾਂ ਨੇ ਕੋਈ ਬਹੁਤ ਵੱਡਾ ਅਹਿਸਾਨ ਨਹੀਂ ਕੀਤਾ। ਇਹਨਾਂ ਨੇ ਮੇਰੇ ਖਿਆਲ ਹੈ ਕਿ ਜੀ ਚਲੋ ਦੇਰ ਆਏ ਦਰੁਸਤ ਆਏ, ਜੇ ਅੱਜ ਵੀ ਇਹਨਾਂ ਨੂੰ ਸਮਝ ਆਈ ਤਾਂ ਮੇਰਾ ਖਿਆਲ ਚੰਗੀ ਗੱਲ ਹੈ ਕਿ ਪੰਜਾਬ ਦੇ ਹਿੱਤ 'ਚ ਕੰਮ ਕਰਨ ਵਾਲੀ। ਇਸ ਇਹ ਸਾਰਾ ਕੋਈ ਪੋਲੀਟੀਕਲੀ ਇਹ ਮਾਮਲਾ ਸੀਗਾ, ਕੋਈ ਉਹ ਕੋਈ ਕਸੂਰ ਵਾਲੀ ਗੱਲ ਨਹੀਂ ਸੀ, ਕੋਈ ਦੋਸ਼ ਵਾਲੀ ਗੱਲ ਨਹੀਂ ਸੀ। ਇਹ ਠੀਕ ਹੈ ਕਿ ਅੰਮ੍ਰਿਤਪਾਲ ਦੀ ਚੜ੍ਹਾਈ ਬਹੁਤ ਹੋ ਰਹੀ ਸੀ, ਲੋਕ ਉਹਨੂੰ ਬਹੁਤ ਪਿਆਰ ਦੇ ਰਹੇ ਸੀ ਅਤੇ ਇਹਨਾਂ ਨੇ ਉਹ ਸਾਰਿਆਂ ਨੇ ਰਲ ਮਿਲ ਕੇ ਉਹਨੂੰ ਇਹ ਰਸਤੇ 'ਚੋਂ ਬਾਹਰ ਕਰਨ ਦੀ ਕੋਸ਼ਿਸ਼ ਕੀਤੀ। ਪਰ ਪੰਜਾਬ ਦੇ ਲੋਕ ਚਾਹੁੰਦੇ ਸੀ, ਅੰਮ੍ਰਿਤਪਾਲ ਨੂੰ ਅੱਜ ਵੀ ਪਿਆਰ ਕਰਦੇ ਸੀ। ਉਹਨਾਂ ਲੋਕ ਸਭਾ ਇਲੈਕਸ਼ਨ 'ਚ ਉਹਨਾਂ ਦੇ ਨਾ ਚਾਹੁਣ ਦੇ ਬਾਵਜੂਦ ਵੀ, ਉਹ ਨਹੀਂ ਚਾਹੁੰਦੇ ਮੈਂ ਇਲੈਕਸ਼ਨ 'ਚ ਆਉਣਾ, ਫਿਰ ਵੀ ਲਿਆ ਕੇ ਉਹਨਾਂ ਨੇ ਬਹੁਤ ਵੱਡੀ ਤਾਦਾਦ 'ਚ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਉਹਨੂੰ ਜਿਤਾ ਕੇ ਦੱਸ ਦਿੱਤਾ ਕਿ ਲੋਕ ਉਹਦੇ ਨਾਲ ਹੈ।
ਤੇ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੇ ਲੱਗੀ ਐਨਐਸਏ ਜਿਹੜੀ ਵਧਾਈ ਗਈ ਹੈ, ਕਿ ਉਹ ਵੀ ਅ, ਜਿਹੜੀ ਹੈ ਖਾਰਿਜ ਕਰ ਦਿੱਤੀ ਜਾਊਗੀ, ਉਹ ਵੀ ਹਟਾ ਦਿੱਤੀ ਜਾਊਗੀ ਉਹਨਾਂ ਤੇ?
ਇਹ ਮੇਰਾ ਖਿਆਲ ਹੈ ਕਿ ਇਹਦਾ ਫੈਸਲਾ ਤੇ ਹੋਣਾ ਕੱਲ੍ਹ ਨੂੰ ਸ਼ਾਇਦ ਕੋਰਟ ਡਿਸੀਜਨ ਦਾ, ਕੱਲ੍ਹ ਨੂੰ ਕੋਰਟ ਦੇ ਕੋਰਟ ਵੀ ਡਿਸੀਜਨ ਦਊਗੀ ਇੱਥੇ, ਅਤੇ ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਚਲੋ ਠੀਕ ਹੈ ਕਿ ਸਰਕਾਰ ਦੇ ਧੱਕੇਸ਼ਾਹੀ ਆ ਜਿੰਨੀ ਵੀ ਇਹ ਕਰ ਸਕਦੀ ਹੈ। ਬਾਕੀ ਅਸੀਂ ਤਾਂ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਦੋ ਸਾਲ ਦੇਖ ਕੇ ਬਹੁਤ ਵੱਡਾ ਉਹ ਨੁਕਸਾਨ ਕੀਤਾ ਅਤੇ ਹੁਣ ਵੀ ਤੁਹਾਨੂੰ ਬਿਨਾਂ ਸ਼ਰਤ ਉਹਨਾਂ ਦੇ ਜਿਹੜੇ ਇੱਥੇ ਦੇ ਸਾਥੀ ਆ, ਉਹ ਚਾਲੀ ਪੰਤਾਲੀ ਬੰਦੇ ਆ, ਦਸ ਉਹ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾਅ ਕੀਤਾ ਜਾਣਾ ਚਾਹੀਦਾ।